ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਡੇ ਨਾਲ ਮੌਜੂਦ ਨੇ, ਕਿਉਂਕਿ ਫਿਲਹਾਲ ਜਿਸ ਤਰੀਕੇ ਦੇਖਿਆ, ਪਹਿਲਾਂ ਪੈਰਿਸ ਜਾਣ ਤੋਂ CM ਮਾਨ ਨੂੰ ਪਰਮਿਸ਼ਨ ਡਿਨਾਈ ਕੀਤੀ ਗਈ, ਲੇਕਿਨ ਹੁਣ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਿ ਯੂਐਸ ਜਾ ਰਹੇ ਸੀ, ਨੈਸ਼ਨਲ ਲੈਜਿਸਲੇਟਰ ਇੱਕ ਕਾਨਫਰੰਸ ਹੋਣ ਜਾ ਰਹੀ ਸੀ, ਉਸ ਦੇ ਵਿੱਚ ਜਾਣ ਤੋਂ ਪਰਮਿਸ਼ਨ ਡਿਨਾਈ ਕੀਤੀ ਗਈ। ਸਪੀਕਰ ਸਾਹਿਬ, ਹਾਲਾਂਕਿ ਪੋਲੀਟੀਕਲੀ ਅਗਰ ਦੇਖਿਆ ਜਾਏ ਤਾਂ ਇਸ ਤੋਂ ਪਹਿਲਾਂ CM ਮਾਨ ਜਾਣਾ ਚਾਹੁੰਦੇ ਸੀ ਪੈਰਿਸ, ਚੀਅਰ ਕਰਨਾ ਚਾਹੁੰਦੇ ਸੀ ਖਿਡਾਰੀ ਨੂੰ, ਕਿਉਂਕਿ ਮੈਕਸਿਮਮ ਖਿਡਾਰੀ ਜਿਹੜੇ ਨੇ ਉਹ ਪੰਜਾਬ ਤੋਂ ਸੀ। ਸੋ ਤੁਹਾਡੀ ਪਰਮਿਸ਼ਨ ਵੀ ਡਿਨਾਈ ਕੀਤੀ ਗਈ ਹੈ। ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ ਕੇਂਦਰ ਦੇ?
ਦੇਖੋ, ਇਹ ਹੈ ਤਾਂ ਮੰਦਭਾਗਾ। ਬਾਕੀ ਕੀ ਕਾਰਨ ਨੇ ਇਹਦੇ ਬਾਰੇ ਮੋਦੀ ਸਾਹਿਬ ਆਪਦੀ ਮਨ ਕੀ ਬਾਤ ਵਿੱਚ ਦੱਸਣਗੇ। ਲੇਕਿਨ ਬੜੀ ਦੇਸ਼ ਦੇ ਲਈ ਬੜੀ ਵੱਡੀ ਖੁਸ਼ੀ ਦੀ ਇੱਕ ਮੌਕਾ ਸੀ, ਇੱਕ ਇਵੈਂਟ ਬਣੀ ਸੀ ਕਿ ਤੁਸੀਂ 50 ਸਾਲਾਂ ਬਾਅਦ ਸਾਡੇ ਦੇਸ਼ ਨੂੰ ਆਸਟ੍ਰੇਲੀਆ ਨੂੰ ਹਰਾਉਣ ਦਾ ਮੌਕਾ ਮਿਲਿਆ, ਐਡੇ ਮਾਣ ਵਾਲੀ ਗੱਲ ਸੀ। ਉਸ ਸਮੇਂ ਚੀਰ ਅਪ ਕਰਨ ਵਾਸਤੇ ਮੁੱਖ ਮੰਤਰੀ ਸਾਹਿਬ ਜਾਣਾ ਚਾਹੁੰਦੇ ਸੀ, ਜਾਣਾ ਚਾਹੀਦਾ, ਜਾਣ ਦੇਣਾ ਚਾਹੀਦਾ ਸੀ ਉਹਨਾਂ ਨੂੰ। ਸੋ ਇਹ ਗਲਤ ਕੀਤਾ। ਬਾਕੀ ਮੇਰੇ ਕੇਸ ਦੇ ਵਿੱਚ ਮੈਂ ਤਾਂ ਅਪਲਾਈ ਕੀਤਾ ਸੀ, ਸਾਰੀਆਂ ਤਿਆਰੀਆਂ ਕਰ ਲਈਆਂ ਸੀ, ਉਹਨਾਂ ਨੇ ਮੇਰੀ ਬੁਕਿੰਗ ਵੀ ਕਰਾਤੀ ਸੀ ਜਿਹੜੀ ਸੰਸਥਾ ਕਰਾ ਰਹੀ ਹੈ ਉੱਥੇ, ਤੇ ਕੱਲ ਪਤਾ ਲੱਗਿਆ ਵੀ ਤੁਹਾਨੂੰ ਪੋਲੀਟੀਕਲ ਕਲੀਅਰੈਂਸ ਡਿਨਾਈ ਕਰ ਦਿੱਤੀ। ਔਰ ਇਕੱਲੇ ਮੈਨੂੰ ਨਹੀਂ ਕੀਤੀ, ਹਰਿਆਣਾ ਵਾਲਿਆਂ ਨੂੰ, ਆਪਣੇ ਹਿਮਾਚਲ ਵਾਲਿਆਂ ਨੂੰ ਕੀਤੀ ਆ, ਹਰਿਆਣਾ ਵਾਲਾ ਨਹੀਂ, ਹਰਿਆਣੇ ਦੇ ਤਾਂ ਇਲੈਕਸ਼ਨ ਹੈ, ਮੇਰੇ ਖਿਆਲ ਉਹ ਜਾ ਨਹੀਂ ਰਹੇ। ਕੇਰਲ ਵਾਲਿਆਂ ਨੂੰ ਕੀਤੀ ਹੈ ਡਿਨਾਈ, ਤੇ ਜਿਹੜੀ ਪੋਲੀਟੀਕਲ ਕਲੀਅਰੈਂਸ ਹੈ ਉਹ ਕਰਨਾਟਕ ਵਾਲਿਆਂ ਨੂੰ ਵੀ ਦਿੱਤੀ ਨਹੀਂ ਗਈ। ਸੋ ਮੈਨੂੰ ਕਿਤੇ ਨਾ ਕਿਤੇ ਇਹ ਠੀਕ ਸਟੈਪ ਨਹੀਂ ਲੱਗਦਾ ਜੀ।
ਸਪੀਕਰ ਸਾਹਿਬ, ਕਿਤੇ ਐਂ ਤਾਂ ਨਹੀਂ ਜਿਹੜੇ ਨਾਨ ਬੀਜੇਪੀ ਸਟੇਟਸ ਨੇ ਸਿਰਫ ਉਹਨਾਂ ਨੂੰ ਡਿਨਾਈ ਹੈ ਜਾਂ ਫਿਰ ਕੁਝ ਹੋਰ ਕਾਰਨ ਲੱਗਦੇ ਤੁਹਾਨੂੰ?
ਇਹਦੇ ਬਾਰੇ ਉਹ ਦੱਸਣ, ਐਕਸਟਰਨਲ ਅਫੇਅਰ ਮਿਨਿਸਟਰੀ ਦੱਸੇ ਜਾਂ ਮੋਦੀ ਸਾਹਿਬ ਦੱਸਣ, ਤਾਂ ਹੀ ਪਤਾ ਲੱਗੇਗਾ।
ਸੋ ਇਹ ਕਾਨਫਰੰਸ ਬਾਰੇ ਕੀ ਸੀ, ਕਿ ਇਸ ਦਾ ਵਿਸ਼ਾ ਕੀ ਸੀ ਕਾਨਫਰੰਸ ਦਾ, ਔਰ ਕੀ ਸੂਬੇ, ਕਿਹੜੇ ਕਿਹੜੇ ਸੂਬੇ ਦੇ ਜਿਹੜੇ ਸਪੀਕਰ ਜਾਂ ਫਿਰ ਜਿਹੜੇ ਮੈਂਬਰਸ ਨੇ ਉਹ ਪਾਰਟਿਸਿਪੇਟ ਕਰ?
ਦੇਖੋ, ਕਾਫੀ ਸੂਬਿਆਂ ਦੇ ਸਾਡੇ ਵਿਧਾਇਕ ਸਾਡੇ ਕਾਫੀ ਗਏ ਆ, ਕਾਫੀ ਸੂਬਿਆਂ ਦੇ ਸਪੀਕਰ ਵੀ ਪਾਰਟਿਸਿਪੇਟ ਕਰ ਰਹੇ ਸੀ, ਅਮਰੀਕਾ ਦੇ ਵੀ, ਕੈਨੇਡਾ ਦੇ ਵੀ। ਸੋ ਬੜੀ ਐਡਵਾਂਸ ਡੈਮੋਕ੍ਰੇਸੀ ਅਮਰੀਕਾ ਦੀ, ਇੱਕ ਤਰ੍ਹਾਂ ਦੀ ਇਹ ਐਜੂਕੇਟਿਵ ਕਾਨਫਰੰਸ ਹੈ ਜਿੱਥੇ ਕਿ ਲੈਜਿਸਲੇਚਰ ਦੀ ਐਜੂਕੇਸ਼ਨ ਹੋਣੀ ਸੀ। ਸੋ ਇਹ ਜ਼ਰੂਰੀ ਸੀ, ਮੈਨੂੰ ਇਹ ਲੱਗਦਾ ਜ਼ਰੂਰੀ ਸੀ। ਐਡਵਾਂਸ ਡੈਮੋਕ੍ਰੇਸੀ ਸਭ ਤੋਂ ਵਧੀਆ ਉੱਤਮ ਡੈਮੋਕ੍ਰੇਸੀ ਅਮਰੀਕਾ ਦੀ, ਉੱਥੋਂ ਦੀ ਕੋਈ ਚੰਗੀਆਂ ਗੱਲਾਂ ਸਿੱਖ ਕੇ ਅਸੀਂ ਇੱਥੇ ਇੰਪਲੀਮੈਂਟ ਕਰਦੇ, ਸਾਡੇ ਲੋਕਾਂ ਨੂੰ ਫਾਇਦਾ ਹੁੰਦਾ। ਸੋ ਇਹ ਹੁਣ ਉਹ ਦੱਸਣਗੇ ਜੀ ਕਿਉਂ ਮਨਾ ਕੀਤਾ।
ਹਾਲਾਂਕਿ CM ਉਹਨਾਂ ਵਾਸਤੇ ਉਹਨਾਂ ਨੇ ਕਿਹਾ ਕਿ ਇੰਨੀ ਜਲਦੀ ਸਾਡੇ ਕੋਲ ਮੈਨੇਜ ਕਰਨਾ Z+ security impossible ਜਿਹਾ ਹੋ ਜਾਂਦਾ। ਤੁਹਾਨੂੰ ਵੀ ਕੋਈ ਇਹੋ ਜਿਹਾ ਹਵਾਲਾ ਦਿੱਤਾ ਜਾਂ ਕੁਝ ਹੋਰ ਰੀਜ਼ਨ?
ਇਹ ਤਾਂ ਨਹੀਂ, ਮੈਨੂੰ ਤਾਂ ਕੋਈ ਇਸ ਤਰ੍ਹਾਂ ਹਵਾਲਾ ਨਹੀਂ ਦਿੱਤਾ, ਪਰ ਇਹ ਬਹਾਨਾ ਹੀ ਹੈ CM ਵਾਲੇ ਕੇਸ ਦੇ ਵਿੱਚ ਬਹਾਨਾ। ਐਡਾ ਵੱਡਾ ਦੇਸ਼, ਐਡਾ ਤਕੜਾ ਦੇਸ਼, ਐਡਾ ਪੈਰਾਫਰਨੇਲੀਆ, ਐਡੇ ਐਡੇ ਤੁਹਾਡੇ ਉੱਥੇ ਕੌਂਸਲੇਟ, ਇੰਨੀ ਉੱਥੇ ਸਿਕਿਉਰਿਟੀ ਦਾ ਇੰਤਜ਼ਾਮ ਕਿਉਂ ਨਹੀਂ ਹੋ ਸਕਦਾ? ਇਹ ਤਾਂ ਮਤਲਬ ਇਹ ਗੱਲ ਗਲੇ ਤੋਂ ਉਤਰਦੀ ਨਹੀਂ ਥੱਲੇ।
ਸੰਧਵਾਂ ਸਾਹਿਬ, ਜੇ ਦੇਖਿਆ ਜਾਏ ਸਿਰਫ ਪੰਜਾਬ ਦੇ ਨਾਲ ਬਹੁਤ ਸਾਰੇ ਇਹ ਇੱਕ ਇਹ ਵਿਸ਼ਾ ਨਹੀਂ, ਹੋਰ ਵੀ ਬਹੁਤ ਸਾਰੇ ਵਿਸ਼ੇ ਨੇ ਜਿੱਥੇ ਚਾਹੇ ਫੰਡ ਰੋਕਣ ਨੂੰ ਦੇਖਿਆ ਜਾਵੇ, ਉੱਥੇ ਬਹੁਤ ਸਾਰੇ ਹਵਾਲੇ ਦਿੱਤੇ ਜਾਂਦੇ ਨੇ, ਜਿਵੇਂ ਕਿ ਫੋਰ ਐਗਜ਼ਾਮਪਲ ਹੁਣੇ ਲਾਸਟ ਆਇਆ ਸੀ ਕਿ ਆਯੁਸ਼ਮਾਨ ਆਰੋਗ ਮੰਦਰ ਨਾਮ ਰੱਖਿਆ ਜਾਵੇ ਤਾਂ ਹੀ ਅਸੀਂ ਫੰਡ ਜਾਰੀ ਕਰਾਂਗੇ। ਸੋ ਇਹੋ ਜਿਹੀ ਜਿਹੜੀ ਕਸ਼ਮਕਸ਼, ਲੱਗਦਾ ਸੂਬੇ ਦਾ ਨੁਕਸਾਨ ਕਿਤੇ ਨਾ ਕਿਤੇ ਜ਼ਰੂਰ ਕੇਂਦਰ ਦੇ ਵੱਲੋਂ ਕੀਤਾ ਜਾ ਰਿਹਾ।
ਦੇਖੋ, ਇਹ ਸੂਬੇ ਦਾ ਨੁਕਸਾਨ ਨਹੀਂ, ਦੇਸ਼ ਦਾ ਨੁਕਸਾਨ ਹੈ। ਪੰਜਾਬ ਇੱਕ ਇਹ ਸੂਬਾ ਜਿਹਨੇ ਤੁਹਾਨੂੰ ਆਜ਼ਾਦ ਕਰਵਾਇਆ। ਪੰਜਾਬ ਉਹ ਸੂਬਾ ਜਿਹਨੇ ਤੁਹਾਨੂੰ ਅੰਨ ਭੰਡਾਰ ਦਿੰਦਾ। ਪੰਜਾਬ ਉਹ ਸੂਬਾ ਜਿਹੜੇ ਤੁਹਾਡੀਆਂ ਸਰਹੱਦਾਂ ਦੀ ਰਾਖੀ ਕਰਦਾ। ਸਭ ਤੋਂ ਵੱਧ ਦੇਸ਼ ਭਗਤੀ ਦਾ ਜਜ਼ਬਾ ਜੇ ਹੈ, ਪੰਜਾਬ ਦੇ ਵਿੱਚ ਹੈ। ਸੋ ਪੰਜਾਬ ਨੂੰ ਖੁਸ਼ ਰੱਖਣਾ ਤੁਹਾਨੂੰ ਦੇਸ਼ ਨੂੰ ਖੁਸ਼ ਰੱਖਣਾ, ਉਹਨਾਂ ਨੂੰ ਆਪਦੀ ਨੀਤੀ ਨੂੰ ਠੀਕ ਕਰਨਾ ਚਾਹੀਦਾ।
ਸੋ ਇਸ ਸਾਡੇ ਨਾਲ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ। ਹਾਲਾਂਕਿ ਇੱਕ ਪਾਸੇ ਜਿੱਥੇ CM ਮਾਨ ਦੇ ਵਾਸਤੇ Z+ security ਦਾ ਹਵਾਲਾ ਦਿੱਤਾ ਗਿਆ, ਲੇਕਿਨ ਫਿਲਹਾਲ ਹੋਰ ਬਹੁਤ ਸਾਰੇ ਕਾਰਨ ਮੰਨੇ ਜਾ ਰਹੇ ਨੇ। ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Chandigarh.